ਹੈਲੋ ਹਾਂਜੀ ਸਤ ਸ੍ਰੀ ਅਕਾਲ ਸਾਰਿਆਂ ਨੂੰ ਜੀ ਸੁਖ ਬਲੌਕਸ ਵਾਪਰ ਆਏ ਚੰਦਰ ਦਾ ਸਵਾਗਤ ਹੈ ਜੀ ਅੱਜ ਤਰੀਕ ਹੋ ਗਈ 11 ਦਸੰਬਰ ਤੇ ਦਿਨ ਹੋ ਗਿਆ ਅੱਜ ਵੀਰਵਾਰ ਦਿਨ ਪੀਰਾ ਦਾ ਹੋ ਗਿਆ ਜੀ ਅੱਜ ਕਰਦੇ ਕੰਮ ਕਰ ਖਤਮ ਕਰਕੇ ਤਾਂ ਸੁਣ ਆ ਗਏ ਖੂਤੇ ਚੰਗੀ ਹੋਈ ਆਪਰ ਤੇ ਵਸਾਈ ਆ ਤਾਰ ਦੇ ਵਿੱਚ ਆ ਗਏ ਖੂਤੇ ਤੇ ਹੁਣ ਦੇਖੋ ਕੀ ਕੰਮ ਕਰ ਚੱਲਦੇ ਆ ਤੂੰ ਹੈਗਾ ਕੱਲੀ ਕਿ ਚੱਕ ਲਿਆ ਬੁਰਾ ਆ ਇਹ ਡਾਕਟਰ ਸਾਹਿਬ ਪਾਉਣਗੇ ਖਾਦ ਹੁਣ ਕਣਕ ਨੂੰ ਕਣਕ ਨੂੰ ਪਾਣੀ ਕ ਪੱਠਿਆਂ ਨੂੰ ਪਾਣੀ ਠੀਕ ਆ ਤੇ ਮੈਂ ਤੁਹਾਨੂੰ ਕੱਲੇ ਚੱਕ ਕੇ ਦਿਖਾਉਂਗਾ ਆ ਦੇਖੋ ਜੀ ਇਹ ਆ ਜੀ ਬੋਰਾ ਖਾਦ ਦਾ ਆ ਇਹ ਮੈਂ ਤੁਹਾਨੂੰ ਕੱਲੇ ਚੱਕ ਕੇ ਦਿਖਾਉਂਗਾ ਬੋਰਾ ਕਿੰਨਾ ਚੱਕੀ ਦਾ ਆ ਤੇ ਤੁਸੀਂ ਵੀ ਇਸ ਦਿਨ ਆਪਣੇ ਘਰ ਸੁਵਿਸ਼ ਕਰਿਓ ਇਹ ਕੀਮੇ ਚੱਕੀ ਦਾ ਖਾਦ ਦਾ ਬੋਰਾ ਇੱਕੋ ਇੱਕ ਮੈਂ ਕੱਲੇ ਚੱਕਣਾ ਤੇ ਕੱਲੇ ਲੈਣਾ ਤੇ ਪਾਣੀ ਵੀ ਮੋੜਨਾ ਨਾ ਪਾਣੀ ਤੇ ਮੋੜਦਾ ਹੀ ਆ ਤਾਂ ਮੈਂ ਚੱਕ ਕੇ ਦਿਖਾਉਂਦਾ ਖਾਦ ਦਾ ਬੋਰਾ ਕਿੰਨਾ ਚੱਕੀ ਦਾ ਆ ਤੇ ਭਾਵੇਂ ਮੈਂ ਭਾਵੇਂ ਸਾਰਾ ਹਿਲ ਜਾਵਾਂ ਕੰਪਨੀ ਦੇਖ ਜਾਵਾ ਕਬਰੋਂ ਉਹਦੀ ਗੱਲ ਨਹੀਂ ਗਈ ਤੇਜ ਹਜੇ ਜੋ ਕੁਛ ਹੈਗਾ ਠੀਕ ਠਾਕ ਹੀ ਆ ਤੇ ਵੈਦੋ ਜਿੰਨਾ ਭਾਰਤ ਇਹ ਹੁੰਦਾ ਚੱਕ ਜਾਂਦੇ ਸੀਗੇ ਨਾਰਮਲ ਹੀ ਆ ਵਾਹ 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 ਚੱਕ ਲਿਆ ਚੱਕ ਲਿਆ ਨਾਰਮਲ ਜੀ ਹੁਣ ਤਾਂ ਚਲੋ ਖੈਰ ਲੋ ਚੱਕ ਲਿਆ ਪੂਰਾ ਤੇ ਹੁਣ ਖਾਣ ਦੀ ਤਿਆਰੀ ਹੈ ਮੈਨੂੰ ਖਿਆਲ ਉਧਰ ਲਈ ਸੈੱਡ ਪਾਉਣੀ ਖਾਦ ਹੁਣ ਤੇ ਲੈ ਕੇ ਚੱਕ ਕੇ ਦੇਖੋ ਜੀ ਬੋਰੇ ਚੱਕਣ ਦਾ ਵੀ ਨਾ ਜੋਰ ਚਾਹੀਦਾ ਜਿੱਦਾਂ ਮੂਸੇ ਵਾਲੇ ਜੋਰ ਸੀ ਨਾ ਪੱਟਾਂ ਵਿੱਚ ਥਾਪੀ ਮਾਰਦਾ ਸੀਗਾ ਤੇ ਕਹਿੰਦੇ ਜੋਰ ਤੇ ਵਗੈਰ ਥਾਪੀ ਨਹੀਂ ਵੱਜਦੀ ਉਹ ਹਿਸਾਬ ਪੁੱਤਾਂ ਪੁੱਤਾਂ ਡਾਕਟਰ ਜੋਰ ਆ ਤਾਂ ਉਹ ਹੀ ਸਾਬ ਡਾਕਟਰ ਸਾਹਿਬ ਦਾ ਉਹਨਾਂ 'ਚ ਉਹਨਾਂ ਦੇ 'ਚ ਵੀ ਜੋਰ ਹੈਗਾ ਜਿਹੜਾ ਬੁਰਾ ਚੱਕੀ ਜਾਂਦੇ ਆ ਉਹ ਦੇਖੋ ਕਿਸੇ ਨੂੰ ਹੁਣ ਕਿਹਾ ਚਕਾਉਣ ਦਾ ਤੇ ਆ ਵੀ ਚੱਕੀ ਜਾਂਦੇ ਆ ਵਧੀਆ ਸੀੜੀ ਦੀ ਬਦਸ਼ਣ ਨਾਲੇ ਹੋ ਜਾਂਦੀ ਆ ਆਹ ਦੇਖੋ ਜੀ ਚੱਕੀ ਜਾਂਦਾ ਇਹ ਬੁਰਾ ਸਾਡੇ ਗਵਾਂਡੀਆਂ ਨੇ ਨਾ ਆਲੂ ਵੜ ਕੇ ਤੇ ਕਣਕ ਵੀ ਵੇਚਦੀ ਆ ਤੇ ਕਣਕ ਆ ਗਈ ਉੱਪਰ ਤਾਂ ਦੇਖੋ ਛੇ ਫਿਰ ਦੇ ਕਿੰਨੇ ਸੁਣੇ ਲੱਗਣ ੜੇ ਆ ਪਾਲ ਦੀ ਪਾਲ ਸਦੀ ਜੀ ਲਾਈ ਹੋਵੇ ਚਲੋ ਪੈਸੇ ਦੇ ਦਿੰਦੀ ਆ ਨਾਲੇ ਇਹ ਤਾਂ ਖੜੇ ਪੈਸੇ ਆ ਇਧਰ 60% ਦਰਸਤਾਂ ਨੇ ਦਰਸਤੀ ਹੈ ਬਸ ਕਿਤਾ ਨੇ ਖੇਤ ਦਰਸਤ ਭਰੀ ਪਏ ਰੱਖ ਲਿਆ ਲੈ ਲੜਾਈ ਹੋਣੀ ਨਾ ਨਾਲ ਲੈਣ ਦੇ ਇੱਥੇ ਆਪਾਂ ਜੇ ਮੂਦ ਵੀ ਸਾਰੇ ਖਤਮ ਹੋ ਗਏ ਚੱਕ ਲਿਆ ਹੋ ਰਿਹਾ ਰੱਖ ਲਿਆ ਹੁਣ ਚਲੋ ਹੁਣ ਦਾ ਸਮੇਂ ਸਮੇਂ ਦੀ ਕਰ ਲਿਆ ਅੱਜ ਤੋਂ 10 ਸਾਲ ਪਹਿਲਾਂ ਨਾ ਅਸੀਂ ਕਵਾਂਟ ਦੀ ਬੋਰੀ ਚੱਕੀਆਂ ਦੇ ਸੀ ਸਹੀ ਗੱਲ ਆ ਤੋ ਕੰਮ ਕਰ ਬਹੁਤ ਰਿ ਸੀ ਨਾ ਆਪਣੇ ਚੱਕ ਲੈ ਕਵਾਂਟ ਦੀ ਬੋਰੀ ਚੱਕ ਕੇ ਲੈ ਜਾਣੀ ਕਾ ਖੇਤ ਖੇਤ ਪਲਾਮ ਤੱਕ ਹੁਣ ਤੱਕ ਯਾਰ ਥੋੜਾ ਜਿਹਾ ਟੈਨਸ਼ਨ ਆ ਜਿਹੜਾ ਰਹਿੰਗਾ ਹੁਣ ਤਾਂ ਵੱਜੂਗਾ ਨਹੀਂ ਵੱਡਦਾ ਹੁਣ ਤਾਂ ਕੰਮ ਹੀ ਛੱਡ ਗਏ ਚਾਹ ਰਹੇ ਹਾਂ ਦੀ ਜਿਸ ਕਰਕੇ ਨਾ ਇਹਨਾਂ ਆਪਾਂ ਚੱਕ ਨਹੀਂ ਹੁੰਦਾ ਚੱਕਣੀ ਹੁੰਦਾ ਵੈਸੇ ਫਿਰ ਵੀ ਆਪਾਂ ਇੱਦਾਂ ਕੋਈ ਕਮਜ਼ੋਰ ਨਹੀਂ ਹੈਗੇ ਆਪਣੇ ਜੋਗੇ ਹੈਗੇ ਕਰਕੇ ਖਾਣ ਵਾਲੇ ਹੈਗੇ ਆ ਇਹ ਤਾਂ 50 ਕਿਲੋ ਬੋਰਾ ਹੁੰਦਾ ਆ ਹੈਨਾ ਡਿਪੈਂਡ ਨਹੀਂ ਕਿਸ ਤੇ ਤੇ ਕਵਾਂਟਰੀ ਬੋਰੀ ਵੀ ਚੱਕ ਚੱਕਦੇ ਰਹੇ ਆ ਚੱਕ ਲਈ ਤੁਸੀਂ ਆਪ ਹੀ ਵਧੀਆ ਪਰ ਹੁਣ ਨੀ ਕਵਾਂਟਿਟੀ ਕਹਿ ਸਕਦੇ ਜਿੰਨੀ ਕਪੈਸਿਟੀ ਨੇ ਚੱਕ ਸਕਦੇ ਆ ਤਾਂ ਦੇਖੋ ਜੀ ਅੱਜ 10 ਆਪਰੇ ਚੱਕਦੇ ਰਹੇ ਆ ਟਾਈਮ ਟਾਈਮ ਦੀ ਗੱਲ ਆ ਤੇ ਹੁਣ ਵੈਸੇ ਖਰਾਕਾਂ ਖਰਾਕਾਂ ਮਾਰੀਆਂ ਆ ਹੁਣ ਹੋਂਦ ਲੱਸੀ ਪੀਣੀ ਦੁੱਧ ਪੀਣਾ ਮੱਕਣ ਖਾਣਾ ਹੁਣ ਕਿੱਥੇ ਨਾਲੇ ਜਿੱਤ ਨਾਲ ਜਦ ਕਹਿੰਦੇ ਹਾਰ ਬੋਲਦੀ ਉਹ ਹਿਸਾਬ ਦੱਸਿਓ ਮੜੀ ਜੀ ਗੱਲ ਬਾਬੇ ਗੁਰਵਿੰਦਰ ਵਾਲੀ ਬਾਬੇ ਗੁਰਵਿੰਦਰ ਦਾ ਘੋੜਾ ਸਿਕਾ ਪੰਜਾਬ ਸ਼ਿੰਗਾਰ ਦੇਖੋ ਇੰਨਾ ਸੁੰਦਰ ਘੋੜਾ ਇੰਨਾ ਟਾਪ ਦਾ ਘੋੜਾ ਕੋਈ ਕਮੀ ਨਹੀਂ ਵਿੱਚ ਉਹਦੇ ਪਹਿਲੇ ਨੰਬਰ ਤੇ ਆਉਣ ਵਾਲਾ ਘੋੜਾ ਸਿਕਾ ਜਿਹਨੂੰ ਕਿ ਆ ਪਿੱਛੇ ਇੱਕ ਮੇਲਾ ਹੋਇਆ ਆ ਥੋੜੇ ਦਿਨ ਹੋਇਆ ਤੇ ਬਾਬੇ ਦਾ ਘੋੜਾ ਜਿਹਨੂੰ ਐਂਟਰ ਹੋਇਆ ਨਾ ਗਰਾਊਂਡ ਦੇ ਵਿੱਚ ਦੁਨੀਆਂ ਚ ਹਾਕ ਕਰ ਮੱਚ ਗਈ ਟੀਕਾਂ ਪੈਣ ਸੀਟੀਆਂ ਵੱਜਣ ਬਮ ਹਾਲ ਖੁਸ਼ੀ ਵਾਲਾ ਸੀਗਾ ਲੋਕੀ ਤਾੜੀਆਂ ਮਾਰਨ ਕੋੜੇ ਦੀ ਐਂਟਰੀ ਹੋ ਜਾਈ ਸੀਗੀ ਕੋੜੇ ਦੀ ਐਂਟਰੀ ਬਹੁਤ ਟੌਪ ਦੀ ਸੀਗੀ ਬਾਬੇ ਗੁਰਵਿੰਦਰ ਦੀ ਤੇ ਬਾਬੇ ਗੁਰਵਿੰਦਰ ਦੀ ਜੋ ਕੋੜਾ ਐਂਟਰ ਹੋਇਆ ਨਾ ਤੇ ਹਰਕਾ ਮਚ ਗਿਆ ਸੀਗਾ ਤਾਂ ਕੋੜਾ ਪਹਿਲੇ ਨੰਬਰ ਤੇ ਆਉਣਾ ਸੀਗਾ ਪਹਿਲੇ ਪਹਿਲੇ ਨੰਬਰ ਤੇ ਤਕਰੀਬਨ ਸੀਗਾ ਹੋ ਤੋ ਉਹਨੂੰ ਕਿੰਦਾ ਕਹਦੇ ਹੋ ਕਿ ਕਮੇਟੀ ਨੇ ਨਾ 8ਵੇਂ ਨੰਬਰ ਤੇ ਕਰ ਦਿੱਤਾ ਕੋਈ ਕਮੀ ਹੈ ਨਹੀਂ ਸੀ ਕੋਈ ਵੀ ਨਾ ਸੋਨਾ ਇੰਨਾ ਸੋਨਾ ਤੇ ਉਹ 8ਵੇਂ ਨੰਬਰ ਤੇ ਕਰ ਦਿੱਤਾ ਪਰ ਉਹ 8ਵੇਂ ਨੰਬਰ ਤੇ ਜਾਣ ਦੇ ਬਾਵਜੂਦ ਵੀ ਪਹਿਲੇ ਨੰਬਰ ਤੇ ਰਿਹਾ ਇਹ ਰਿਹਾ ਸਹੀ ਗੱਲ ਲੋਕਾਂ ਨੇ ਇੰਨਾ ਉਹਨੂੰ ਕੋੜੀ ਪਸੰਦ ਕੀਤਾ ਨਾ ਇੰਨਾ ਕਿ ਪਹਿਲੇ ਨੰਬਰ ਹੈ ਕੋੜੀ ਖੰਦਗੀ ਤੇ ਲੋਕਾਂ ਨੇ ਉਹਦਾ 8ਵੇਂ ਨੰਬਰ ਬਾਬੇ ਜੀ ਜਿਹੜਾ ਜਿੱਤਿਆ ਉਹਦਾ ਦਿਖਾਇਆ ਨਹੀਂ ਨਾ ਜਿਹੜਾ ਜਿੱਤਿਆ ਨਾ ਇਹਦਾ ਪਹਿਲੇ ਜਿਹੜਾ ਜਿੱਤਿਆ ਉਹ ਦਿਖਾਇਆ ਨਹੀਂ ਕਿਸੇ ਨੂੰ ਨਾ ਕਿਸੇ ਨੂੰ ਪਤਾ ਕਿਹੜਾ ਜਿੱਤਿਆ ਕਿਹੜਾ ਜਿੱਤਿਆ ਤੇ ਬਾਬੇ ਗੁਰੁੰਦਰਾ ਕੋੜਾ ਪੰਜਾਬ ਸ਼ਿੰਗਾਰ ਰੂ ਖੁਸ਼ ਹੁੰਦੀ ਜੇ ਕਿ ਸਹੀ ਗੱਲ ਹੈ ਤਾਂ ਉਹ ਮੁੰਡੇ ਨੇ ਗਾਣਾ ਗਾਇਆ ਪਨੀ ਕਿਹੜਾ ਭਰਾ ਇਹਨੇ ਸੋਣਾ ਗਾਣਾ ਗਾਇਆ ਕਿਨੇ ਕਾਇਕ ਨੇ ਗਾਣਾ ਬਣਾ ਤਰਾਤੁਰਤ ਹਾਂ ਸਹੀ ਗੱਲ ਹੈ ਤੇ ਪੰਜਾਬ ਸ਼ਿੰਗਾਰ ਤੇ ਬਹੁਤ ਖੁਸ਼ ਹੁੰਦੀ ਆ ਬਹੁਤ ਸੋਣਾ ਗਾਣਾ ਗਾਇਆ ਇਹਨਾਂ ਨੇ ਜਿਹੜੇ ਕੰਮ ਕਰਿਆ ਕਰੋ ਜਿਹੜੇ ਆਪਣੇ ਗਾ ਹਨ ਜਿਹੜਾ ਰਿਕਾਰਡ ਬੋਲਦਾ ਮਾਲੀ ਪਾਲਣੇ ਮੇਲਿਆਂ ਦੇ ਸ਼ਿੰਗਾਰ ਮੱਝਾਂ ਮੇਲਿਆਂ ਦੇ ਸ਼ਿੰਗਾਰ ਘੋੜੇ ਬੱਕਰੀਆਂ ਝੋਟੀਆਂ ਇਹਨਾਂ ਦੀ ਪਾਨਾ ਨਾਮ ਮਿਲਦੇ ਨਾ ਪਿੱਛੇ ਕੋਟਾ ਕੋਟਾ ਮੇਲਾ ਉੱਥੇ ਵੀ ਜਿਹੜਾ ਇਹ ਸ਼ੌਕ ਰੱਖੋ ਜਿਹਦੇ ਹੋਇਆ ਤਕਰੀਬਨ ਨਾ ਆਪਣੇ ਗਾਂ ਬੱਚੇ ਹੀ ਪੌਣ ਸ਼ੌਕ ਇਹ ਕੁੜਿਆਲ ਦੇਖ ਕੇ ਬਹੁਤ ਖੁਸ਼ ਹੁੰਦੀ ਸੀ ਥੋੜਾ ਬਹੁਤ ਸੋਹਣਾ ਬਹੁਤ ਸੋਹਣਾ ਹੀ ਬਹੁਤ ਆ ਤੇ ਬਾਕੀ ਹੁਚਰੋ ਕਮੇਟੀ ਆ ਕੀ ਸਾਹਕਤਾ ਆਪਣਾ ਉਹਦਾ ਪਤਾ ਹੋਊਗਾ ਤੁਹਾਨੂੰ ਪਤਾ ਹੋਊਗਾ ਪਰ ਨਹੀਂ ਪਤਾ ਕੰਤੁਕੰਤੁ ਨਹੀਂ ਕਰਦੇ ਹੈਗੇ ਤੇ ਭਾਰ ਜੋ ਪੰਜਾਬ ਸ਼ਿੰਗਾਰ ਸਿੰਘ ਦਾ ਉਹੀ ਸੀਗਾ ਉਹ ਉਹ ਹੀ ਸੀਗਾ ਪਹਿਲੇ ਨੰਬਰ ਤੋਂ ਉਹਨਿਆਰਾ ਚੱਕ ਕੇ 8 ਨੰਬਰ ਤੇ ਕਰ ਦਿੱਤਾ ਪਰ ਨਹੀਂ ਵਾਟਮੇ ਤੇ ਜਾ ਕੇ ਵੀ ਇੱਕ ਨੰਬਰ ਤੇ ਆ। ਜੇ ਉਹ ਹਾਰ ਨਾਲ ਜਿਹੜਾ ਜਿੱਤ ਨਾਲ ਜਿਹੜਾ ਹਾਰ ਬੋਲਦੀ ਉਹ ਸਾਬ ਹੋ ਗਿਆ ਬਾਬੇ ਗੁਰਵੰਦਰ ਖੀੜੀ ਦੇ ਨਾਲ। ਵੀ ਹਾਰਿਆ ਹੋਇਆ ਵੀ ਉਹ ਚਲੋ ਤੁਸੀਂ ਜਾਓ ਪੱਠੇ ਵੱਡੋ। ਚਲੋ। ਆ ਦੇਖੋ ਜੇ ਬੋਰਾ ਖੋਲਦੇ ਨਾ ਕੋਈ ਵੀ ਊੜੀ ਦਾ ਝਾਂਡਾ ਆ ਕੋਈ ਬੋਰਾ ਖੋਲਦੇ ਨਾ ਉਹਨੂੰ ਇਸ ਤਰ੍ਹਾਂ ਖਿੱਚਿਆ ਕਰੋ। ਆ ਇਧਰਲੇ ਪਾਸੇ ਧਾਗਾ ਹੁੰਦਾ ਬਾਦੂ। ਇਹਨੂੰ ਇਸ ਤਰ੍ਹਾਂ ਖੋਲਿਆ ਕੋ ਜੇ ਨਾਸੂਦਾ ਬੈ ਨਾ ਇਹਨੂੰ ਵੱਢ ਲੋ ਕਹੇ ਨਾ। ਇਤੋਂ ਵੀ ਬੋਰਾ ਪਾੜਦਾ ਨਹੀਂਗਾ। ਤੇ ਲੱਗਦਾ ਖੁੱਲਣਾ ਮਿੱਤੋਂ ਨਹੀਂਗਾ। ਓ ਇਸਤਾ ਕਰੋ ਆਪਾਂ ਇਹਨੂੰ ਇੱਥੋਂ ਇੱਥੋਂ ਕੱਟ ਲੈਣਾ ਹੈ ਇਹ ਤਾਂ ਇਹਨਾਂ ਨੇ ਬਾਧੂ ਛੱਡਿਆ ਹੁੰਦਾ ਹੈ ਨਾ ਵਿੱਚੋਂ ਕੱਟਣ ਨੂੰ ਖੋਲਣ ਨੂੰ ਹੈ ਨਾ ਤੇ ਆਪਾਂ ਬੋਰਾ ਕੱਟਣਾ ਨਹੀਂ ਦੇਣਾ ਹੈਗਾ ਇਹਨੂੰ ਆਪਾਂ ਇੱਥੋਂ ਗੱਲ ਕਰ ਲੈਣਾ ਆਹਦੇ ਇਹਦਾ ਕਰਕੇ ਇੱਕ ਇੱਥੋਂ ਫੜ ਕੇ ਆਹ ਦੇਖਿਓ ਹੁਣ ਬੋਰਾ ਦੌੜਾਈ ਜਾਣਾ ਬੋਰੇ ਭਜਣਾ ਉਹ ਦੇਖਿਓ ਆਹ ਦੇਖੋ ਇਹਨੇ ਟੰਗ ਤਰੀਕੇ ਸਿੱਖ ਲਓ ਜੀ ਡਾਕਟਰ ਸਾਹਿਬ ਤੋਂ ਇਸ ਤਰ੍ਹਾਂ ਪੂਰਾ ਖੋਲਾ ਕਰੋ ਦੇਖੋ ਕਿੰਦਾ ਆਵਾਜ਼ ਆਉਂਦੀ ਆ ਮੈਂਟਮੇਟਿਕ ਖੋਲੀ ਜਾਂਦਾ ਬੋਰਾ ਇੱਕ ਤੋਂ ਫਰਕ ਇਹ ਕਰਨਾ ਵੀ ਬੋਰਾ ਇਕੱਠਾ ਨਾ ਹੋਵੇ ਆ ਦੇਖੋ ਇਹ ਆ ਦੇਖੋ ਇਹ ਹਰੇਕ ਕੰਮ ਇਹਦਾ ਦਿਮਾਗ ਨਾ ਹੋਵੇ ਉਹ ਤਾਂ ਵਧੀਆ ਗੱਲ ਆਉਂਦੀ ਆ ਕਈ ਮੇਰੇ ਵਰਗੇ ਬੋਰੇ ਦਾ ਪੰਗਾ ਪਾ ਕੇ ਬੈਨ ਨਾ ਖੋਲਣਾ ਨਾ ਹੋਰ ਇਸ ਤਰ੍ਹਾਂ ਖੋਲਾ ਕਰੋ ਚਲੋ ਜੀ ਬੋਰਾ ਖੁੱਲ ਗਿਆ ਮਿੰਟ ਮਿੰਟ ਆ ਅੱਜ ਕਿਹਦੇ ਨੂੰ ਨਾ ਸਫਾਈ ਕਰਨੀ ਹੈ ਕਮਰੇ ਦੀ ਵੀ ਤੇ ਨਾਲੇ ਆ ਬਾਹਰ ਜਿਹੜਾ ਖਰਾ ਪਾਇਆ ਇਹਨਾਂ ਬਸ ਆਪਾਂ ਹੋਣਾ ਹੋਣੀ ਜੂਰੀਆ ਪਾਓ ਇਹਨੂੰ ਬਰੇ ਚ ਤੋਂ ਉਹ ਦੇਖਾਂ ਮੈਂ ਕੁਝ ਅਗਲ ਜੂਰੀਆ ਮਿਲਦੀ ਨਹੀਂ ਬਹੁਤ ਮੁਸ਼ਕਲ ਹੋਇਆ ਹੈ ਨਾ ਕੰਮ ਹੈ ਲੋਕਾਂ ਦਾ ਨਾ ਪਿੰਡਾਂ ਲੈ ਆਈ ਜੂਰੀਆ ਕੀ ਪੈਂਤੀ ਬੋਰੀ ਪੈਨ ਲੈ ਆਂਦੇ ਜਿਵੇਂ ਜੂਰੀਆਂ ਨੂੰ ਲੋਕੀ ਭੱਜੇ ਫਿਰਦੇ ਆ ਦੇ ਕੋਈ ਸਾਡੇ ਨਾ ਖਾਸ ਸੋਸਾਇਟੀ ਅਲੱਗ ਹੈ ਇੱਥੇ ਤੇ ਤਾਂ ਜੂਮ ਕਰਕੇ ਦਿਖਾਉਨੇ ਆ ਉਹ ਇਹ ਚਿੱਟਾ ਕਮਰਾ ਦੀਦਾ ਨਾ ਉਸ ਸੋਸਾਇਟੀ ਤੋਂ ਖਾਦ ਮਿਲਦੀ ਆ ਖੇਤਾਂ ਭੰਤੁਰ ਕੇ ਆਦਾ ਉਹ ਜਾਓ ਖਾ ਲਈਏ ਇਹ ਤਾਂ ਹੁਣ ਘਾਲ ਪਾ ਰਹੇ ਆ ਚੰਦ ਖੋਨੇ ਆ ਕਿੱਧਰ ਪਾਣੀ ਆ ਇਹ ਕਿੱਥੇ ਪੈਤੀ ਰਹਿਣੀ ਆ ਮੱਕੇ ਜਾਣਾ ਅਮਰੋਦ ਵੀ ਮੱਕ ਕੇ ਸਾਰੇ ਵਿਚਾਰੇ ਪਤਾ ਨਾ ਸੁੱਤਰਾ ਹਾਂ ਨਹੀਂ ਨਹੀਂ ਮੈਲੋਂ ਨਹੀਂ ਇੱਧਰ ਪਾਣੀ ਹੈ ਵਾਈਰੋ ਲੋ ਜੀ ਕਣਕ ਨੂੰ ਖਾਦ ਪਾਈ ਜਾਂਦੇ ਰਹਿੰਦੇ ਆ ਹੌਲੀ ਹੌਲੀ ਇਦਾਂ ਹੀ ਬਸ ਖਾਲਾਲੇ ਬੰਦੇ ਨੇ ਪਾਈ ਨਹੀਂ ਸੀ ਪਾਣੀ ਲਾਤਾ ਸੁੱਕਦੀ ਸੀ ਮੈਂ ਬਾਅਦ ਚ ਪਾ ਦਾਂਗੀ ਮੇਰਾ ਹੀ ਆ ਠੀਕ ਆ ਠੀਕ ਆ ਨੰਗੇ ਪੈਰ ਖੇਤੀ ਖਾਲਖੁਰ ਵਾਲੇ ਬੰਦੇ ਵੀ ਅੱਜ ਕੱਲ ਮਰਜ਼ੀ ਦੇ ਮਾਲਕ ਆ ਨਹੀਂ ਆਖੇ ਲੱਗਦੇ ਹੈਗੇ ਤੇ ਆ ਰਾਮਨਾ ਹੌਲੀ ਹੌਲੀ ਆਪ ਹੀ ਕੰਮ ਕਰਦੇ ਜਾਓ ਆਪਣਾ ਖੇਤੀਬਾੜੀ ਦਾ ਤੇ ਆ ਦੇਖੋ ਜੀ ਅੰਬਰੂਦ ਲੱਗੇ ਆ ਹੈਗੇ ਉਹ ਸਿਖਰਿਆ ਇੱਥੇ ਹੱਥੋਂ ਤੇ ਪਹੁੰਚਦੇ ਕੀ ਕਰੇ ਹਨ ਉਹਨਾਂ ਵੈਸੇ ਬਹੁਤ ਕੱਟ ਗਿਆ ਤੇ ਡਾਕਟਰ ਸਾਹਿਬ ਖਾਦ ਪਾਉਣ ਲੱਗੇ ਉੱਧਰ ਤੇ ਪਾਣੀ ਇੱਧਰ ਹੀ ਕਣਕ ਨੂੰ ਵੀ ਦਿੱਤਾ ਤੇ ਸੋਹਣੀ ਆ ਬਾਬੇ ਦੀ ਬੰਨਾ ਕਣਕ ਵਧੀਆ ਅਰ ਕੀ ਬੀ ਨਾ ਵੱਧ ਵਾਇਆ ਸੀਗਾ ਤੇ ਆ ਦੇਖੋ ਜੀ ਹੁਣ ਸਾਰੇ ਉੱਧਰਲੇ ਵਸੇ ਘੁੰਮ ਜਾਣਾ ਉਹਨਾਂ ਨੇ ਉਹ ਦੇਖ ਦੂ ਦੂ ਤੱਕ ਤੋਂਦੇ ਆ ਉਂਦਰ ਗਰਾਲ ਮੇਰਾ ਪੱਠੇ ਵੜਦਾ ਤੇ ਨਾਲੇ ਨੱਕੇ ਮੋਣਨੇ ਆ ਲੈਟ ਆਉਣੀ ਆ ਜਾਨਵਰ ਵਾਵਾ ਖਾਈ ਜਾਂਦੇ ਆ ਅਮਰੂਦਾਂ ਨੂੰ ਛਿੜੋ ਘਰ ਨੂੰ ਲੈ ਕਰ ਮਾ ਦੋ ਖਾਈ ਜਾਂਦੇ ਆ ਲਈ ਪੱਠੇ ਵਾਲੀ ਤੇ ਨਾਲੇ ਨਿੱਕੇ ਨਿੱਕੇ ਮੋੜ ਲੀਏ ਹਨ ਤੇ ਉਹ ਨਾਲ ਨਿੱਕੇ ਮੋੜਦਾ ਤੇ ਡਾਕਟਰ ਸਾਹਿਬ ਖਾਦ ਪਾ ਕੇ ਫਿਰਦਰ ਪਾਣੀ ਵੋੜਨਾ ਹੈ ਤੇ ਮੈਂ ਲਾਲਾ ਪੱਠੇ ਵੜਾਉਣੇ ਆ ਤੇ ਨਾਲ ਮਾੜੇ ਮਟੇ ਹੈਲਪ ਕਰਾ ਦਿੱਦੀ ਹੈ ਤੇ ਚਲੋ ਵਧੀਆ ਵੈਠ ਹੋ ਜਾਂਦਾ ਹੈ ਤੇ ਚਲੋ ਜੈ ਦੇ ਬਲੌਗ ਦਾ ਫੇਕ ਕਰਦੇ ਇੱਥੇ ਐਂਡ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਵੀਰ ਕਰਕੇ ਦੱਸਿਆ ਕਰੋ ਸਾਡੇ ਲੋਕਾਂ ਦਾ ਬਲੌਗ ਤੁਹਾਨੂੰ ਕਿਦਾਂ ਦੇ ਲੱਗਦੇ ਆ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਓਕੇ ਬਾਏ ਜੀ